ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਪਹਿਲਾਂ ਤਾਂ ਤੁਸੀਂ ਟਰਾਲੀਆਂ ਦੇਖੋ, ਬੜੇ ਟਾਈਮ ਦਾ ਨਾ ਸਸਪੈਂਸ ਬਣਾਇਆ ਵਾ ਤਾਂ ਅਸੀਂ ਨੇ, ਸਸਪੈਂਸ ਵੀ ਹੋਵੇ ਵੀ ਕਿਉਂ ਨਾ, ਚੌ ਬਹੁਤ ਹੁੰਦਾ ਹੈ ਨਾ ਜ਼ਿਮੀਦਾਰ ਨੂੰ। ਤੇ ਕੁਝ ਕੁ ਦਿਨ ਪਹਿਲਾਂ ਆਪਾਂ ਨੇ ਰਿਮ ਭੇਜੇ ਸੀ ਆਪਣੇ ਸਾਧੂਗੜ੍ਹ ਤੋਂ, ਰਿਮ ਤਿਆਰ ਕਰਕੇ ਆਪਾਂ ਨੇ ਸੁਥਰੇ ਕੱਢੇ ਸੀ ਜਿਹੜੇ ਟਿੱਪਰਾਂ ਵਾਲੇ। ਪਹੁੰਚੇ ਜੀ ਸਹੌਲੀ ਐਮ ਜੀ ਗਰੁੱਪ, ਜਿੱਥੋਂ ਆਪਾਂ ਨੂੰ ਰੂਟਾਵੇਟਰ ਤੇ ਹਲ ਆਪਾਂ ਨੂੰ ਤਿਆਰ ਕਰਕੇ ਦਿੱਤੇ ਸੀ। ਸਮਾਨ ਅੱਜ ਕਾਫੀ ਦਿਖਾਵਾਂਗੇ ਆਪਾਂ, ਥ੍ਰੈਸ਼ਰ ਬਾਸਕਟਾਂ ਦਾ ਕੰਮ, ਰੂਟਾਵੇਟਰਾਂ ਦਾ ਕੰਮ ਹਨਾ, ਸਾਰੇ ਆਪਾਂ ਅੱਜ ਵਾਲੇ ਬਲੌਗ 'ਚ ਕਵਰ ਕਰਾਂਗੇ। ਤੇ ਪਹਿਲਾਂ ਆਪਾਂ ਸ਼ੁਰੂਆਤ ਟਰਾਲੀਆਂ ਤੋਂ ਕਰਦੇ ਹਾਂ, ਤੇ ਸੈਂਡੀ ਵੀ ਸਾਡੇ ਨਾਲ ਹੈ, ਸਾਡੀ ਹੈਲਪ ਕਰਨਗੇ। ਹੋਰ ਸੁਣਾਓ, ਠੀਕ ਠਾਕ ਹੋ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਦੱਬੀ ਜਾਂਦੇ ਕੰਮ ਨੂੰ। ਇਹ ਜੀਰੀਆਂ ਤੋਂ ਪਹਿਲਾਂ ਦੇ ਦੂੰਗੇ, ਸਾਡੇ ਕੋਲ ਕੋਈ ਟਰਾਲੀ ਨਹੀਂ ਹੁਣ ਹਨਾ।
ਹਾਂ ਜੀ ਹਾਂ, ਦੇ ਦਾਂਗੇ ਦੇ ਦਾਂਗੇ ਮਹਾਰਾਜ। ਨਾ ਨਾ ਕੋਈ ਨਹੀਂ।
ਉਹ ਵੀ ਉਹਦੀ ਵੀ ਆਪਣੀ ਜਾਲੀ ਚੇਂਜ ਕਰਨੀ ਹੈ ਨਾ, ਉਹ ਟਰਾਲੀ ਦੀ ਵੀ।
ਹਾਂ ਜੀ ਹਾਂ, ਉਹਦੀ ਜਾਲੀ ਚੇਂਜ ਹੋ ਜੂਗੀ।
ਮਾਮਾ ਜੀ ਹੱਸਣ ਲੱਗ ਗਿਆ ਮੈਨੂੰ, ਪੰਜੋਲੀ ਵਾਲਾ, ਕਹਿੰਦਾ ਮੇਰੇ ਕੋਲ ਦੋ ਤੀ, ਮੈਂ ਦੋਏ ਦੂਜੀਆਂ ਸੇਲ ਕਰਤੀਆਂ, ਕਹਿੰਦਾ ਮੇਰੀਆਂ ਦੋਏ ਬਣਨ ਨੂੰ ਤਿਆਰ ਆ, ਕਹਿੰਦਾ ਵਿਹਲੇ ਨਹੀਂ ਰਹਿਣ ਦਿੰਦੇ।
ਹਾਂ ਹਾਂ। ਨਹੀਂ ਨਹੀਂ ਨਹੀਂ, ਵਿਹਲੇ ਨਹੀਂ ਰਹਿਣ ਦਿੰਦੇ, ਦਵਾਂਗੇ ਦਵਾਂਗੇ, ਜੋ ਟਾਈਮ ਦਿੱਤਾ ਉਹ ਤੇ ਪ੍ਰੋਪਰ ਦਵਾਂਗੇ।
ਹਾਂ ਬਿਲਕੁਲ ਬਿਲਕੁਲ। ਜਣੀ ਹੁਣ ਆਪਾਂ ਕਹਿ ਦਿੰਦੇ ਵੀ ਵੱਡੇ ਲੈਵਲ ਤੇ ਹੁਣ ਸਟਾਰਟਿੰਗ ਕਰਤੀ ਹਨਾ, ਬੁਕਿੰਗ ਓਪਨ ਹੈ।
ਹਾਂ ਜੀ ਹਾਂ, ਸਟਾਰਟ ਆ ਹੁਣ, ਓਪਨ ਹੈ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਕਿਸਾਨ ਆਪਣੇ ਜ਼ਿਮੀਂਦਾਰ ਵੀਰ ਜਿੰਨੇ ਵੀ ਵੀਡੀਓ ਦੇਖ ਰਹੇ ਹੈ, ਅਸੀਂ ਐ ਨਹੀਂ ਕਹਿੰਦੇ ਵੀ ਸਿੱਧਾ ਇੱਥੇ ਆਓ, ਇੱਕ ਵਾਰ ਤੁਸੀਂ ਮਾਰਕੀਟ ਦੇ ਵਿੱਚ ਜਾਓ, ਟਰਾਲੀਆਂ ਦੇਖੋ, ਤੁਸੀਂ ਬੁਕਿੰਗ ਦੇਖੋ ਕਿੰਨੇ ਟਾਈਮ ਦੇ ਵਿੱਚ ਆਪਾਂ ਨੂੰ ਟਰਾਲੀ ਮਿਲਦੀ ਹੈ, ਕਿਵੇਂ ਦਾ ਮਟੀਰੀਅਲ ਹਨਾ ਆਪਾਂ ਨੂੰ ਮਿਲਦਾ। ਆ ਜਿਹੜੀ ਆ ਰਾੜ ਵੀ ਲਮਕ ਰਹੀ ਹੈ, ਇਹ ਵੀ ਲਮਕਣ ਦਾ ਕੋਈ ਕਾਰਨ ਹੈ ਹਨਾ, ਇਹ ਇਹਦਾ ਬਹੁਤ ਵੱਡਾ ਕਾਰਨ ਹੈ ਟਰਾਲੀ ਦੇ ਵਿੱਚ। ਇਹਨਾਂ ਬਾਰੇ ਵੀ ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ। ਤਾਂ ਸੈਂਡੀ ਵੀ ਸਭ ਤੋਂ ਪਹਿਲਾਂ ਸਾਨੂੰ ਸਾਈਜ਼ ਬਾਰੇ ਦੱਸ ਦੇ। ਚਲ ਅੱਜ ਮੈਂ ਐਜ਼ ਰਿਵਿਊ ਕਰਨ ਦਾ ਮਾਰਾ ਪੁੱਛਦਾ, ਆਪਾਂ ਇਹ ਨਹੀਂ ਹੈ ਨਾ ਵੀ ਆਪਣੀ ਚੀਜ਼ ਦਿਖਾਉਣੀ ਹੈ ਨਾ।
ਠੀਕ ਹੈ ਠੀਕ ਹੈ।
ਕਿੰਨੇ ਕਿੰਨੇ ਸਾਈਜ਼ ਦੀਆਂ ਟਰਾਲੀਆਂ ਤਿਆਰ ਹੋ ਰਹੀਆਂ?
ਇਹਦੇ 'ਚ ਤਿੰਨ ਆਪਾਂ ਨੇ ਸੋਲਾਂ ਸੱਤ ਦੀਆਂ ਪਾਈਆਂ ਨੇ ਜੀ, ਤੇ ਇੱਕ ਹੈਗੀ ਆ ਸਤਾਰਾਂ ਸੱਤ ਦੀ, ਤੇ ਚਾਰ ਟਰਾ- ਟਰਾਲੀਆਂ ਪਾਈਆਂ ਨੇ, ਦੋ ਦਾ ਮਾਲ ਹੋਰ ਪਿਆ, ਇਹਦੇ ਨਾਲ ਹੀ ਦੋ ਉਹ ਵੀ ਪਾ ਦੇਣੇ ਇੱਕ ਦੋ ਦਿਨਾਂ 'ਚ।
ਹੂੰ ਫਿਲਹਾਲ ਚਾਰ ਟਰਾਲੀਆਂ ਪਾਤੀਆਂ। ਠੀਕ ਹੈ, ਵੀ ਜਿੱਦਣ ਆਪਣੀ ਟਰਾਲੀਆਂ ਦੀ ਡਿਲੀਵਰੀ ਹੋਣੀ ਹੈ, ਚਾਰ ਪੰਜ ਟਰਾਲੀਆਂ ਇਕੱਠੀਆਂ ਨਿਕਲਣੀਆਂ,
ਹਾਂ ਹਾਂ, ਇਕੱਠੀਆਂ ਚਾਰ ਪੰਜ ਟਰਾਲੀਆਂ ਇਕੱਠੀਆਂ ਜਾਣੀਆਂ, ਇਕੱਠੀਆਂ ਜਾਣਗੀਆਂ।
ਪੰਜ ਇਕੱਠੀਆਂ ਜਾਣੀਆਂ, ਵੀ ਜਣੀ ਐਨ ਪੂਰੀ ਗ੍ਰੈਂਡ ਓਪਨਿੰਗ ਆਪਾਂ ਨੇ ਕਰਨੀ ਹੈ ਪੂਰੀ ਹੈ।
ਹਾਂ ਜੀ ਹਾਂ, ਪੂਰਾ ਓਕੇ ਕੰਮ ਹੋਊਗਾ।
ਠੀਕ ਹੈ, ਸਮਾਨ ਸਮਾਨ ਦੀ ਗੱਲ ਕਰਦੇ ਆਪਾਂ ਅੱਜ, ਨਾਲ ਦੀ ਨਾਲ ਆਪਾਂ ਤੁਹਾਨੂੰ ਚਾਦਰਾਂ ਵੀ ਦਿਖਾਈ ਜਾਂਦੇ। ਅੱਛਾ, ਸਮਾਨ ਕੀ ਕੁਛ ਇਹਨਾਂ 'ਚ ਵਰਤ ਹੋ ਰਿਹਾ, ਇਹਦਾ ਬੜਾ ਮੁੱਦਾ ਰਹਿੰਦਾ, ਬੰਦਾ ਕਹਿੰਦਾ ਯਾਰ ਮੈਂ ਤਾਂ ਆਹ ਸਮਾਨ ਦੀ ਚਾਦਰ ਲਵਾਉਣੀ ਸੀ।
ਦੇਖੋ ਮੇਨ ਇੱਕ ਤਾਂ ਆਹ ਦੇਖੋ, ਮੇਨ ਆਹ ਟਾਟਾ ਦੀ ਸ਼ੀਟ ਹੈ ਸਾਰੀ, ਟਾਟਾ ਦਾ ਐਂਗਲ ਚੈਨਲ।
ਠੀਕ ਹੈ, ਇਹ ਜਿਹੜੀ ਇਹ ਗੇਜ ਗੁਜ ਹੁੰਦੀ ਹੈ, ਉਹ ਉਹ ਸਾਰੀਆਂ ਗੱਲਾਂ ਵੀ ਸਾਨੂੰ ਦੱਸ ਦਿਓ।
ਜਿਹੜੀ ਇਹ ਬੈੱਡ ਵਾਲੀ ਸ਼ੀਟ ਹੈ, ਇਹ ਸਾਈਡ ਵਾਲੀ, ਇਹ ਹੈਗੀ ਹੈ ਦਸ ਗੇਜ ਦੀ ਤਿੰਨ ਐਮ ਐਮ ਪ੍ਰੋਪਰ, ਤੇ ਜਿਹੜਾ ਫਰਸ਼ ਆਪਣਾ ਇਹ ਹੈਗਾ ਆ ਛੇ ਐਮ ਐਮ ਦਾ, ਇਹ ਵੀ ਟਾਟਾ ਦਾ।
ਠੀਕ ਹੈ ਠੀਕ ਹੈ, ਛੇ ਵੱਧ ਘੱਟ ਹੋ ਜੂ ਜੇ ਬੰਦੇ ਨੇ ਮੰਨ ਲਓ ਛੇ ਤੋਂ ਪਤਲਾ ਕਰਾਉਣਾ ਹੋਰ, ਉਹ ਵੀ ਲੱਗ ਜਾਂਦਾ,
ਲੱਗ ਤਾਂ ਜਾਂਦਾ ਪਰ ਜਾਣੀ ਇਹ ਬੈਟਰ ਆ।
ਇਹ ਬੈਟਰ ਹੈ।
ਹਾਂ, ਜਿੰਨੀ ਟਰਾਲੀ ਛੋਟੀ ਹੋ ਜੂ ਉਦੋਂ ਹਲਕਾ ਕਰ ਸਕਦੇ ਆ, ਵੈਸੇ ਨਹੀਂ, ਵੱਡੀ 'ਚ ਨਹੀਂ ਆਪਾਂ ਜਾਣੀ ਕਰ ਸਕਦੇ।
ਠੀਕ ਹੈ, ਅੱਛਾ, ਵੈਸੇ ਨਹੀਂ। ਐਂਗਲ ਆਪਾਂ ਕਿਹੜਾ ਵਰਤ ਰਹੇ ਹਾਂ ਇਹਦੇ 'ਚ?
ਐਂਗਲ ਟਾਟਾ ਸੇਲ ਦਾ ਹੀ ਹੈ ਜੀ ਸਾਰਾ, ਪੰਜਾਹ ਛੇ ਦਾ ਐਂਗਲ ਆ।
ਅੱਛਾ, ਟਾਟਾ। ਅੱਛਾ, ਠੀਕ ਹੈ।
ਆਹ ਲੱਗੀ ਵੀ ਆ ਮੂਹਰ।
ਹਾਂ, ਮੋਹਰਾਂ ਲੱਗੀਆਂ ਵੀਆਂ ਬਕਾਇਦਾ। ਤੇ ਇਹ ਆਪਣੀ ਸੋਲਾਂ ਸੱਤ ਸਾਈਜ਼ ਦੇ ਵਿੱਚ ਆ ਗਈ ਹੈ ਨਾ।
ਹਾਂ ਜੀ, ਇਹ ਪਹਿਲੀਆਂ ਤਿੰਨ ਸੋਲਾਂ ਸੱਤ ਦੀਆਂ ਨੇ।
ਇਹ ਇਹ ਹੁਣ ਸਾਰੀਆਂ ਜੈਕ ਵਾਲੀਆਂ ਹੋ ਰਹੀਆਂ,
ਇਹ ਡਬਲ ਜੈਕ ਲੱਗਣਗੇ ਇਹਨਾਂ 'ਚ।
ਡਬਲ ਜੈਕ।
ਹਾਂ ਜੀ, ਉਹ ਐਂਡ ਵਾਲੀ ਸਤਾਰਾਂ ਦੀ ਹੈ, ਇਹ ਪਹਿਲੀਆਂ ਤਿੰਨ ਸੋਲਾਂ ਦੀਆਂ ਨੇ।
ਠੀਕ ਹੈ। ਅੱਛਾ, ਉਹ ਵਾਲੀ ਜਿਹੜੀ ਟਰਾਲੀ ਦੇਖ ਰਹੇ ਆ ਹੁਣ ਤੁਸੀਂ ਕੈਮਰੇ 'ਚ, ਉਹ ਸਤਾਰਾਂ ਫੁੱਟੀ ਹੈ, ਉਹ ਵੀ ਜੈਕ ਵਾਲੀ।
ਉਹ ਸਤਾਰਾਂ ਸੱਤ ਦੀ ਹੈ। ਹਾਂ ਜੀ, ਉਹ ਵੀ ਜੈਕ ਵਾਲੀ ਹੈ, ਉਹ ਵੀ ਡਬਲ ਜੈਕ, ਸਾਰੀਆਂ ਦੇ ਡਬਲ ਜੈਕ ਲੱਗਣੇ।
ਅੱਛਾ, ਠੀਕ ਹੈ। ਉਹ ਨਾ ਮੈਂ ਵੈਲਡਿੰਗ ਵਾਲੀ ਰਾਡ ਵਾਲਾ ਦਿਖਾਇਆ ਤਾ ਉਹ ਮੈਂ।
ਹਾਂ ਹਾਂ ਜੀ ਹਾਂ, ਇਹ ਮਿਗ ਵੈਲਡਿੰਗ ਯੂਜ਼ ਕਰ ਰਹੇ ਹਾਂ ਆਪਾਂ, ਜਿੰਨੀ ਹੋ ਸਕੇ ਵੱਧ ਤੋਂ ਵੱਧ ਉਹੀ ਯੂਜ਼ ਕਰਾਂਗੇ।
ਵੈਲਡਿੰਗ ਕਿਹੜੀ ਹੈ ਪਹਿਲਾਂ ਤਾਂ ਉਹ ਦੱਸੋ ਸਾਨੂੰ। ਇਹ ਮਿਗ ਵੈਲਡਿੰਗ ਹੈ ਜਿਹੜੀ, ਇਹ ਜ਼ਿਆਦਾਤਰ ਜਿਹੜੀ ਵਰਤੋਂ ਹੁਣ ਮੈਂ ਦੇਖਿਆ ਵੀ ਜਿਵੇਂ ਗੱਡੀਆਂ ਗੁੱਡੀਆਂ ਦਾ ਹੋਇਆ ਜਾਂ ਟਰੈਕਟਰਾਂ ਦੇ ਹਨਾ, ਕਿਸੇ ਹੋਰ ਹਨਾ ਕੰਬਾਈਨਾਂ 'ਚ ਵੀ, ਇਹ ਉਹ ਚੀਜ਼ਾਂ 'ਚ ਵਰਤੀ ਜਾਂਦੀ ਹੈ ਇਹ ਵਾਲੀ ਵੈਲਡਿੰਗ।
ਹਾਂ ਜੀ ਹਾਂਜੀ, ਅਸਲ 'ਚ ਕੀ ਹੈ ਨਾ, ਜਿਹੜਾ ਮਜ਼ਬੂਤੀ ਵਾਲਾ ਕੰਮ ਆ ਉੱਥੇ ਇਹ ਚੀਜ਼ ਵਰਤੀ ਜਾਂਦੀ ਹੈ।
ਹੂੰ
ਇਹ ਹੁਣ ਆਪਣੀ ਟਰਾਲੀ ਇਹ 'ਚ ਅਸਲ 'ਚ ਭਾਰ ਬਹੁਤ ਲੈ ਕੇ ਜਾਣਾ ਹੁੰਦਾ ਇਹਨੇ, ਹਨਾ।
ਬਿਲਕੁਲ।
ਜਿਹੜਾ ਰਾਡ ਵਾਲਾ ਵੈਲਡਿੰਗ ਆ ਹੈ ਵਧੀਆ, ਪਰ ਤਸੱਲੀ ਬਖਸ਼ ਜਿਹੜਾ ਕੰਮ ਆ ਉਹ ਮਿਗ ਵੈਲਡਿੰਗ ਦਾ ਜ਼ਿਆਦਾ, ਮਿਗ ਦਾ ਜ਼ਿਆਦਾ ਤਸੱਲੀ।
ਹੂੰ ਉਹ ਮਿੱਗ ਦਾ ਹੀ ਹੈ। ਉਦਣ ਹਾਦਸੇ ਦੇ ਚਾਚੇ ਕਹਿੰਦਾ ਵੀ ਇਹਦਾ ਤਾਂ ਕਹਿੰਦਾ ਛੋਟਾ ਜਿਹਾ ਜਿਵੇਂ ਆਏ ਨਾ ਟਿੱਚੀ ਜੀ ਵੀ ਲੱਗੀ ਵੀ, ਕਹਿੰਦਾ ਇਹਦੇ ਪਰ ਵੀ ਜਦ ਤੁਸੀਂ ਗ੍ਰਾਈਂਡਰ ਚਲਾਉਂਗੇ ਨਾ, ਤੁਹਾਨੂੰ ਦੱਸੂਗਾ ਵੀ ਹਾਂ ਮੈਂ ਕੋਈ ਚੀਜ਼ ਨੂੰ ਰਗੜ ਰਿਹਾ।
ਹਾਂ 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 ਇਹਦੇ 'ਚ ਪਤਾ ਕੀ ਹੈ, ਹੁਣ ਮੰਨ ਲਓ ਜੇ ਇਹਨੂੰ ਆਪਾਂ ਪੱਟਾਂਗੇ ਵੀ ਤਾਂ ਪੈਪ ਪੱਟਿਆ ਜਾਊਗਾ, ਵੈਲਡਿੰਗ ਪੱਟਣਾ ਔਖਾ ਹੈ।
ਅੱਛਾ, ਪੈਪ ਪੱਟਿਆ। ਅੱਛਾ, ਇੱਕ ਹੋਰ ਵੀ ਦੱਸ ਹੁਣ ਸਾਨੂੰ।
ਹਾਂ ਹਾਂ
ਚੱਲ ਮੰਨ ਲਾ ਆਹ ਜੁਆਇੰਟ ਹੈ
ਹਾਂ
ਇੱਥੇ, ਹੁਣ ਆਪਣੀ ਰਾਡ ਵਾਲੀ ਜੇ ਆਪਾਂ ਵੈਲਡ ਕਰਦੇ ਤੇ ਮਿਗ ਵੈਲਡਿੰਗ ਕਰਦੇ ਆ, ਉਹ ਆ ਚਾਦਰ ਨੂੰ ਫਰਕ ਪਾਉਂਦੀ ਹੈ?
ਹਾਂ ਜੀ,
ਜਿਵੇਂ ਹੁਣ ਰਾਡ ਵਾਲੀ ਹੈ ਵੀ ਉਹ ਖਰਾਬ ਕਰਦੀ ਹੈ ਜਾਂ ਇਹ ਬਚਾਉਂਦੀ ਹੈ?
ਜਿਹੜਾ ਰਾਡ, ਜਿਹੜੀ ਰਾਡ ਵਾਲੀ ਹੈ ਨਾ, ਉਹ ਸ਼ੀਟ ਨੂੰ ਜ਼ਿਆਦਾ ਗਰਮ ਕਰਦੀ ਹੈ ਤੇ ਇਹ ਮਿੱਗ ਘੱਟ ਗਰਮ ਕਰਦੀ ਹੈ, ਉਹਦੇ ਨਾਲ ਇਹ ਫੈੜ ਵੀ ਨਹੀਂ ਖਾਂਦੀ।
ਅੱਛਾ,
ਹਾਂ, ਜਿਹੜੀ ਬੱਚੇ ਤੇ।
ਮਤਲਬ ਹੁਣ ਜਿਵੇਂ ਹਾਂ
ਦੂਜੀ ਗੱਲ, ਹੁਣ ਮੰਨ ਲਓ ਇੱਥੇ ਆਪਾਂ ਲੰਬੀ ਲੇੜ ਲਾਉਣੀ ਹੈ, ਇਹਦੇ ਰਾਡ ਵਾਲੀ ਨਾਲ ਨਾ ਕਈ ਟੋਟੇ ਲੱਗ ਜਾਣਗੇ, ਮੇਰੇ ਖਿਆਲ ਵੀ ਦੋ ਦੋ ਲੇੜਾਂ ਲੱਗਣਗੀਆਂ ਇਹਨੇ।
ਹਾਂ ਵੀ ਕੂਰੇ ਮੁੱਕੂਗੀ ਹਨਾ, ਇਹਨੇ ਸਿੰਗਲ ਚ ਸਿਰੇ ਤੱਕ ਲਾ ਦੇਣੀ, ਉਰੇ ਫਿਣਸੀ ਜੀ ਨਹੀਂ ਬਣੂਗੀ।
ਹਾਂ, ਇਹਨੇ ਸਿੰਗਲ ਚ ਲਾ ਦੇਣੀ ਹੈ। ਹਾਂ, ਇਹਦੇ ਚੋਂ ਇੱਕ ਰੋਲ ਪੈਂਦਾ ਜੀ, ਉਹ ਦੇਖ ਲਓ ਉਹਨੇ ਕਿੰਨਾ ਟਾਈਮ ਚੱਲੀ ਜਾਣਾ।
ਹਾਂ
ਉਹ ਪਿਆ ਸਾਹਮਣੇ, ਆਹ ਬਟਨ ਦੱਬੀ ਜਾਣਾ, ਇਹਦੇ ਨਾਲ ਤਾਰ ਬਾਹਰ ਆਈ ਜਾਣੀ।
ਬਿਲਕੁਲ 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 ਬਿਲਕੁਲ। ਅੱਛਾ, ਇਹਦੇ ਨਾਲ ਤਾਰ ਬਾਹਰ ਆਈ ਜਾਣੀ।
ਹਾਂ, ਇਹਦੇ ਨਾਲ ਸੀ ਓ ਟੂ ਦੀ ਗੈਸ ਚੱਲਦੀ ਹੈ, ਉਹਦੇ ਨਾਲ ਵੈਲਡਿੰਗ ਹੁੰਦਾ।
ਇਹ ਸਮਝ ਲਓ ਆਪਾਂ ਨੇ ਇੱਕ ਮਹੀਨੇ ਚ ਹੋ ਜਾਣਗੇ ਰੈਡੀ ਇਹ।
ਹਾਂ ਜੀ, ਆਪਣੀਆਂ ਇਹ ਹੋ ਜਾਣਗੀਆਂ ਇੱਕ ਮਹੀਨੇ ਦੇ ਵਿੱਚ ਵਿੱਚ।
ਇੱਕ ਮਹੀਨੇ ਦਾ ਆਪਾਂ ਜੇ ਕੁੱਲ ਸਮਾਂ ਦੇਖੀਏ ਹਨਾ,
ਹਾਂ, ਕੁੱਲ ਪੰਜੇ ਟਰਾਲੀਆਂ ਆਪਣੀਆਂ ਐ ਲਾ ਕੇ ਚੱਲੋ ਵੀ ਪੰਜ ਤੋਂ ਦਸ ਤਰੀਕ ਦੇ ਵਿੱਚ ਵਿੱਚ ਫਾਈਨਲ ਹੋ ਜਾਣਗੀਆਂ।
ਫਾਈਨਲ ਹੋ ਜਾਣਗੀਆਂ।
ਹਾਂ, ਉਹ ਹੁੱਕਾਂ ਆ ਗਈਆਂ।
ਤੇ ਉਹ ਇਹਦੀਆਂ ਮੱਛੀ ਹੁੱਕਾਂ ਪਈਆਂ ਨੇ ਹਨਾ ਥੱਲੇ।
ਹਾਂ
ਅੱਛਾ, ਮਿੱਗ ਦਾ ਇਹਦਾ ਇਹ ਆਏ ਮਤਲਬ ਇਹਨੇ ਪੂਰੀ ਲੀਡ ਭਰ ਦੇਣੀ ਹੈ ਹਨਾ।
ਹਾਂਜੀ ਹਾਂ, ਸਿੰਗਲ 'ਚ
ਹੂੰ
ਜੇ ਬੰਦਾ ਹੱਥ ਥੱਕ ਗਿਆ ਉਹਦਾ ਵੱਖਰੀ ਗੱਲ ਆ, ਵੈਸੇ ਜਾਣੀ ਰਾੜ ਰੂੜ ਨਹੀਂ ਮੁੱਕਦਾ।
ਆ ਦੂਏ ਲੋਟ ਆਪਣਾ ਇਹ ਹੋਈ ਜਾਂਦਾ ਵੀ ਯਾਰ ਕਰੰਟ ਵਧਾ ਕੇ ਟਾਂਕਾ ਲਾਓ, ਕਰੰਟ ਵਧਾ ਕੇ ਹਨਾ, ਇਹਦੇ 'ਚ ਕੋਈ ਦਿੱਕਤ ਨਹੀਂ ਆ, ਐਨ ਪੂਰਾ ਹੈਵੀ ਡਿਊਟੀ ਕੰਮ ਹੋਊਗਾ।
ਹਾਂ ਇਹ ਹਾਂਜੀ ਹਾਂਜੀ
ਅੱਛਾ, ਆਪਾਂ ਬਿੱਡ ਬੁੱਡ ਦੀ ਗੱਲ ਕਰੀਏ, ਆ ਜਾਓ ਮੜ ਜਾ ਉਧਰ ਨੂੰ।
ਹਾਂ,
ਤੇ ਆਪਾਂ ਇਹਨਾਂ ਨੂੰ ਬਿੱਡ ਕਿੰਨੇ ਫੁੱਟਾ ਲਾ ਕੇ ਦੇਣਾ ਟਰਾਲੀ ਨੂੰ?
ਆਪਾਂ ਤਿੰਨ ਫੁੱਟਾ ਬੈੱਡ ਲਾ ਕੇ ਦੇਣਾ ਜੀ ਇਹਨੂੰ।
ਅੱਛਾ, ਤਿੰਨ ਫੁੱਟਾ ਬਿੱਡ ਲੱਗੂਗਾ।
ਤੇ ਇੱਕ ਮੇਨ ਗੱਲ ਇਹ ਆ ਵੀ ਆਪਾਂ ਜਿਹੜੇ ਬੈੱਡ ਦੇ ਨਾਲ ਜਿਹੜੇ ਬੱਤੇ ਹੁੰਦੇ ਨਾ ਸਾਈਡਾਂ ਵਾਲੇ, ਸਪੋਰਟਾਂ ਜਿਹੜੀਆਂ ਐਂਗਲ ਪਲਾਜ਼ਮਾ ਦੀ ਕਟਿੰਗ ਦੀਆਂ ਲੱਗਣਗੀਆਂ, ਪਲੱਸ ਉਹ ਆਪਾਂ ਵਧਾਵਾਂਗੇ ਉਹਨੂੰ, ਤੇ ਉਹਨੂੰ ਖੁੱਲਦਾ ਕਰਾਂਗੇ ਡਬਲ ਲਾ ਕੇ।
ਹੂੰ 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 ਅੱਛਾ, ਵੀ ਜਿਵੇਂ ਉਹ ਆਪਣੀ ਟਰਾਲੀ ਦਾ ਉਹਦਾ ਸਿੰਗਲ ਹੈ,
ਉਹਦਾ ਸਿੰਗਲ ਆਪਾਂ ਇਹਨੂੰ ਖੁੱਲਦਾ ਕਰਾਂਗੇ ਡਬਲ।
ਮੰਨ ਲਓ ਮੈਂ ਉਹ ਤਾਰਨਾ, ਮੈਨੂੰ ਦਿੱਕਤ ਕਰੂਗਾ, ਸੋਲਾਂ ਫੁੱਟ ਦਾ ਲੰਬਾ ਪੀਸ ਆ ਉਹ ਇੱਕ,
ਹਾਂ ਉਹ ਹਾਂ ਉਹ ਖੋਲਣ 'ਚ ਬੜੀ ਦਿੱਕਤ ਆ ਉਹਨੂੰ, ਜਾਣੀ ਆਪਾਂ ਇਹਦੇ ਸੈਂਟਰ 'ਚ ਜੋੜ ਲਾ ਦਾਂਗੇ ਤੇ ਪਲੱਸ ਇਹਦੇ ਨਾਲ ਆਪਾਂ ਸਪੋਰਟਾਂ ਵੀ ਵਧਾ ਦਾਂਗੇ ਹੋਰ।
ਵੀ ਆਪਾਂ ਕਹਿਣ ਦਾ ਅੱਠ ਅੱਠ ਫੁੱਟ ਦੇ ਦੋ ਪੀਸ। ਅੱਛਾ ਠੀਕ ਹੈ। ਜਿਵੇਂ ਉਹਦੇ ਹੈਗਾ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਉਹਦੇ ਸੱਤ ਬੱਤੇ ਆ, ਤਾਂ ਆਪਾਂ ਨੌ ਤੱਕ ਕਰ ਕਰਾਂਗੇ ਹਨਾ।
ਹਾਂ ਨੌ, ਹਾਂ ਨੌ ਬੱਤੇ ਆਪਾਂ ਕਰਾਂਗੇ।
ਅੱਛਾ, ਨੌ ਬੱਤੇ ਪਾਉਣੇ ਆ ਆਪਾਂ ਨੇ, ਠੀਕ ਹੈ।
ਹਾਂ
ਅੱਛਾ, ਆ ਗਈਆਂ ਇਹਦੀਆਂ ਦੂਜੀਆਂ
ਇਹ ਮੁੱਛਾਂ ਆ ਗਈਆਂ ਇਹਦੀਆਂ ਥੱਲੇ ਵਾਲੀਆਂ।
ਥੱਲੇ ਵਾਲੀਆਂ।
ਹਾਂ ਹੁੱਕਾਂ ਆਪਣੀਆਂ ਪਈਆਂ ਜੀ।
ਆਪਾਂ ਹੁੱਕਾਂ ਕਿਹੜੀਆਂ ਵਰਤ ਰਹੇ ਹਾਂ ਫਿਰ ਇਹਨਾਂ 'ਚ? ਹਾਂ, ਹੁੱਕਾਂ ਤੇ ਉਹ ਰਿਮ ਪਏ ਆ ਪਿੱਛੇ।
ਇਹ ਬੁਢਲਾਡੇ ਦੀ ਬਣੀ ਹੋਈ ਆ ਹੁੱਕ।
ਇਹ ਬੁਢਲਾਡੇ ਦੀ ਮਤਲਬ ਮਸ਼ਹੂਰ ਹੈ।
ਹਾਂਜੀ ਆ ਇਹ ਮਸ਼ਹੂਰ ਆ ਇਹ।
ਅੱਛਾ
ਇਹ ਆਪਣੇ ਚਾਰ ਇੰਚੀ ਹੁੱਕ ਆ ਗਈ ਇਹ।
ਅੱਛਾ, ਚਾਰ ਇੰਚੀ।
ਚਾਰ ਇੰਚੀ ਮੋਟਾਈ ਆ ਗਈ ਇਹਦੀ, ਸੋਲਾਂ ਇੰਚੀ ਲੰਬਾਈ ਆ ਗਈ, ਲੰਬਾਈ ਆ ਗਈ।
ਹੂੰ ਅੱਛਾ, ਸੋਲਾਂ ਇੰਚੀ ਲੰਬਾਈ ਇਹਦੀ, ਠੀਕ ਹੈ।
ਹਾਂ ਜੀ,
ਇਹ ਲਗਭਗ ਹੋਊਗੀ ਮੈਂ ਕਹਿੰਦਾ ਚਾਲੀ ਚੁਲੀ ਕਿਲੋ ਦੇ ਲਗਭਗ, ਪੈਂਤੀ ਚਾਲੀ।
ਹਾਂ ਜੀ, ਇਹ ਇਕਤਾਲੀ ਕਿਲੋ ਦੀ ਹੈ।
ਇਹ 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 ਮਤਲਬ ਇਹ ਕੀ ਚੀਜ਼ ਹੈ ਹੁਣ? ਇਹ
ਇਹ ਆਪਾਂ ਇਹਨੂੰ ਹੁੱਕ ਨੂੰ ਸਪੋਰਟ ਦੇਣੀ ਇਹਦੀ ਕੜੇ ਦੀ, ਇਹ ਜਿਹੜਾ ਬੁਸ਼ ਆ।
ਬੁਸ਼ ਕਹਿ ਦਿੰਦੇ ਆ।
ਹਾਂ ਇਹ ਮਤਲਬ ਆਪਾਂ ਚੌੜਾ ਲਾ ਰਹੇ ਇਹਨੂੰ, ਐ ਲਾ ਕੇ ਚੱਲੋ ਵੀ ਹੈਗਾ ਇਹ ਦੋ ਢਾਈ ਇੰਚੀ ਚੌੜਾ ਹੈ।
ਅੱਛਾ ਹਾਂ, ਸਮਝ ਲਓ ਹੈਗਾ, ਹਾਂ ਤਿੰਨ ਤੋਂ ਥੋੜਾ ਬਹੁਤਾ ਘੱਟ ਹੈ ਹਨਾ।
ਹਾਂ ਸੌ ਐਮ ਐਮ ਆ ਇਹ ਪੂਰਾ।
ਠੀਕ ਹੈ ਠੀਕ ਹੈ ਠੀਕ ਹੈ। ਤੇ ਬਾਕੀ ਆ ਰਿਮ ਆ ਗਏ ਹਨਾ।
ਬਾਕੀ ਆ ਰਿਮ ਆ ਗਿਆ ਆਪਣੇ। ਹਾਂ
ਟਰਾਲੀਆਂ ਆਪਣਾ ਕਿੰਨੇ ਤੋਂ ਸਾਈਜ਼ ਸਟਾਰਟ ਹੈ ਤੇ ਕਿੱਥੇ ਕੁ ਤੱਕ ਆਪਾਂ ਬਣਾਉਣੀ ਆ ਹੁਣ ਇਹ?
ਫਿਰ ਜਿਹੜਾ ਆਰਡਰ ਆ ਗਿਆ ਆਪਾਂ ਉਹੀ ਕਰ ਦੇਣਾ ਸਟਾਰਟ, ਜਾਣੀ ਕੋਈ ਆ ਮਿਥਿਆ ਵਾ ਨਹੀਂ ਹੈਗਾ ਵੀ ਇੰਨੇ ਹੀ ਬਣਾਵਾਂਗੇ।
ਤੁੱਕੀਆਂ ਕੱਢਣੀਆਂ ਪੂਰੀਆਂ। ਅੱਛਾ, ਹੁਣ ਜੇ ਕੋਈ ਆਊਗਾ ਮਾੜਾ ਮੋਟਾ ਜਾਇਜ਼ ਕਰਦੇ ਹੋ ਹੁਣ ਕੰਮ
ਤੁਹਾਨੂੰ ਪਤਾ ਹੀ ਹੈ ਕਦੇ ਆਪਾਂ ਰੇਟ ਦੀ ਦਿੱਕਤ ਹੀ ਨਹੀਂ ਕਰੀ।
ਨਾ? ਰੇਟ ਰੇਟ ਦੀ ਜ਼ਿੰਮੇਵਾਰੀ ਹੈ ਬਈ। ਤੁਸੀਂ ਰੂਟਾਵੇਟਰ ਪਤਾ ਕਰ ਲਿਓ, ਤੁਸੀਂ ਹਲ ਸੁਹਾਗੇ ਪਤਾ ਕਰ ਲਿਓ ਹਨਾ, ਜੋ ਮਤਲਬ ਰੇਟ ਇੱਥੇ ਮਿਲਣਾ ਤੁਹਾਨੂੰ, ਜੇ ਕਿਤੇ ਬਾਹਰ ਮਿਲ ਗਿਆ ਆਪਾਂ ਬੈਠੇ ਹਾਂ ਜ਼ਿੰਮੇਵਾਰ ਹੈ ਨਹੀਂ,
ਹਾਂ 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 ਨਹੀਂ ਰੇਟ ਬਿਲਕੁਲ ਜਾਇਜ਼ ਹੈ ਜੀ, ਕੋਈ ਦਿੱਕਤ ਨਹੀਂ।
ਰੇਟ ਪੂਰਾ ਜਾਇਜ਼ ਹੋਊਗਾ।
ਹਾਂ
ਤੇ ਬਾਕੀ ਬਈ ਆਪਾਂ ਚਾਰ ਟਰਾਲੀਆਂ ਫਿਲਹਾਲ ਆਪਣੀ ਘਰੇ ਜਾ ਰਹੀਆਂ ਨੇ, ਚਾਰ ਚੋਂ ਮਤਲਬ ਦੋ ਮੇਰੇ ਪਿੰਡ ਜਾ ਰਹੀਆਂ, ਇੱਕ ਤਾਂ ਆਪਣੀ ਓ ਹੈ, ਦੋ ਮਾਮਾ ਜੀ ਉਹਨਾਂ ਦੀ ਜਾ ਰਹੀਆਂ, ਇੱਕ ਸਤਾਰਾਂ ਤੇ ਇੱਕ ਸੋਲਾਂ, ਠੀਕ ਹੈ ਜੀ।
ਹਾਂ ਹਾਂ ਹਾਂ
ਤੇ ਇਸ ਤੋਂ ਬਾਅਦ ਅੱਗੇ ਹੋਰ ਸਾਈਆਂ ਜਿਹੜੀਆਂ ਉਹ ਚੱਲ ਰਹੀਆਂ ਨੇ, ਤੇ ਤੁਸੀਂ ਵੀ ਮਤਲਬ ਆਪਣੀ ਜਿਹੜੀ ਬੁਕਿੰਗ ਕਰਵਾ ਲਿਓ, ਕਿਉਂਕਿ ਅਕਸਰ ਇਹ ਸਾਲ ਸਾਲ ਦੀ ਬੁਕਿੰਗ ਮੈਂ ਤਾਂ ਬਈ ਸੁਣੀ ਹੈ, ਜਿਹੜਾ ਬਣਵਾ ਕੇ ਲਿਆਉਂਦਾ ਟਰਾਲੀ ਉਹਨੂੰ ਪਤਾ ਵੀ ਕਿਵੇਂ ਬਣਦੀ ਹੈ ਹਨਾ।
ਹਾਂਜੀ ਹਾਂਜੀ ਹਾਂ ਜੀ। ਜਾਣੀ ਅਸੀਂ ਐਸਟੀਮੇਟ ਲਗਾਇਆ ਵੀ ਆਪਾਂ ਦਸ ਤੋਂ ਪੰਦਰਾਂ ਦਿਨ 'ਚ ਇੱਕ ਟਰਾਲੀ ਕੱਢੀਏ। ਜਿਵੇਂ ਬਾਈ ਚਾਂਸ ਮੰਨ ਲਓ ਅੱਜ ਕੋਈ ਬੁਕਿੰਗ ਹੋ ਰਹੀ ਹੈ ਤਾਂ ਉਹ ਦੇਖਣਾ ਪੈਣਾ ਵੀ ਬੁਕਿੰਗ ਕਿੰਨੇ ਟਾਈਮ ਦੀ ਹੋਈ ਵੀ ਹੈ, ਟਾਈਮ ਉਸ ਹਿਸਾਬ ਨਾਲ ਦੇਣਾ ਪੈਣਾ।
ਹਾਂ, ਕਿੰਨੇ? ਬਿਲਕੁਲ ਹਾਂ
ਹਾਂ ਉਹਦੇ ਕਰਕੇ ਟਾਈਮ ਲੱਗ ਸਕਦਾ। ਵੈਸੇ ਊਂ ਦਸ ਤੋਂ ਪੰਦਰਾਂ ਦਿਨ ਜਾਣੀ ਆਪਣੀ ਇੱਕ ਟਰਾਲੀ ਦੀ ਆਪਾਂ ਰੱਖਾਂਗੇ।
ਠੀਕ ਹੈ। ਲਗਭਗ ਆਪਾਂ ਵੇਟ ਬੂਟ ਲੈ ਕੇ ਚੱਲੀਏ ਟਰਾਲੀਆਂ ਦਾ, ਜਾਣੀ ਵੇਟ ਕਿੱਥੇ ਕਿਤੇ ਅਪਰੋਕਸ ਕਿੰਨਾ ਕੁ ਰਹੂਗਾ ਇਹਨਾਂ ਦਾ ਬਿਨਾਂ ਟਾਇਰਾਂ ਤੋਂ?
ਜਿਹੜੀ ਹੈਗੀ ਹੈਗੀ ਸੋਲਾਂ ਸੱਤ ਵਾਲੀ ਬਿਨਾਂ ਟਾਇਰਾਂ ਤੋਂ ਆਪਾਂ ਰੱਖਾਂਗੇ ਤੇਤੀ ਤੋਂ ਚੌਂਤੀ ਦੇ ਵਿੱਚ ਵਿੱਚ।
ਵੀ ਜਾਣੀ ਉਹੀ ਮੰਨ ਕੇ ਚਲੋ ਵੀ ਡੇਢ ਕੁ ਕੁਆਂਟਲ ਦੋ ਦੇ ਟਾਇਰ ਲਾ ਲਓ, ਪੈਂਤੀ ਛੱਤੀ ਚ ਢੁਕੂਗਾ ਕੰਮ ਆਪਣਾ, ਸੇਮ ਟੂ ਸੇਮ, ਮਤਲਬ ਉਹਦੇ ਨਾਲ ਤੇ ਮਾੜੀ ਮੋਟੀ ਹੈਵੀ ਹੋ ਜੂ ਆਪਣੀ ਹਨਾ।
ਹਾਂ ਦੋ ਕੁਆਂਟਲ ਦੇ ਟਾਇਰ ਹੋ ਜਾਣਗੇ। ਹਾਂ ਜੀ ਹਾਂ ਜੀ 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 ਹੈਵੀ ਹੋਊਗੀ।
ਤੇ ਇਹ ਇਹਦਾ ਆਪਾਂ ਨੇ ਜਿਹੜੀਆਂ ਇਹ ਟਰਾਲੀ ਦਾ ਡਿਜ਼ਾਈਨ 'ਚ ਕੁਝ ਚੇਂਜ ਕਰਿਆ, ਜਿਵੇਂ ਹੁਣ ਮੰਨ ਲਓ ਉਹ ਟਰਾਲੀ ਆਪਣੀ ਖੜੀ ਹੈ, ਚਲੋ ਉਹ ਉਹ ਉਹਦਾ ਅਲੱਗ ਡਿਜ਼ਾਈਨ ਹੈ, ਜੰਡੂ ਟਾਈਪ ਕਹਿ ਦਿੰਦੇ ਆਪਾਂ।
ਉਹ ਮੈਂ ਕਹਿੰਦਾ ਆਪਾਂ ਜਦੋਂ ਤਿਆਰ ਹੋ ਜਾਣਗੇ ਉਦੋਂ ਦਿਖਾ ਦੇ ਜ਼ਿਆਦਾ ਵਧੀਆ ਗੱਲ, ਉਹ ਸਮਝਾ ਨਹੀਂ ਸਕਦੇ, ਉਹ ਦਿਖਾ ਸਕਦੇ ਆ।
ਹਾਂ, ਉਹ ਚੱਲ ਜ਼ਿਆਦਾ ਬੈਟਰ ਹੈ ਨਾ, ਸਮਝਾਉਣੀ ਔਖੀ ਹੈ। ਹਾਂ, ਅੱਛਾ, ਸਮਾਨ ਸਮੂਨ ਦੀ ਬਈ ਬਾਕੀ ਪੂਰੀ ਜ਼ਿੰਮੇਵਾਰੀ ਹੈ।
ਹਾਂ
ਮਤਲਬ ਆਪਣੇ ਤਾਂ ਹੁਣ ਅੱਖੀ ਸਾਹਮਣੇ ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਤੀ। ਇਹਦੀ ਮਿਗ ਵੈਲਡਿੰਗ ਹੋਊਗੀ ਟਰਾਲੀ ਨੂੰ, ਅਕਸਰ ਕੋਈ ਨਹੀਂ ਕਰਦਾ ਛੇਤੀ ਛੇਤੀ ਕੋਈ ਇਹ ਚੀਜ਼ ਨੂੰ।
ਹਾਂ ਬਹੁਤ ਕਰਦੇ ਆ ਬੰਦੇ, ਬਹੁਤ ਘੱਟ ਕਰਦੇ ਆ।
ਇਹ ਥੋੜੀ ਮਹਿੰਗੀ ਪੈਂਦੀ ਹੈ, ਇਹਦਾ ਚੱਕਰ ਕੀ ਹੈ?
ਬਈ ਚਲਾਉਣੀ ਵੀ ਘੱਟ ਹੀ ਆਉਂਦੀ ਆ ਕਈ ਹੈ ਨਾ, ਚਲਾਉਣ ਦਾ ਵੀ ਤਜਰਬਾ ਚਾਹੀਦਾ ਹੈ ਨਾ।
ਹਾਂ, ਇਹ ਅੱਛਾ ਚਲਾਉਣ ਦਾ ਵੀ ਤਜਰਬਾ ਹੈ ਨਾ। ਹਾਂ,
ਅਤੇ ਦੂਜੀ ਗੱਲ ਵੀ ਰਾੜ ਵਾਲਾ ਜਿਹੜਾ ਇਹ ਜਿੱਥੇ ਤੱਕ ਮਰਜ਼ੀ ਲੈ ਜਾਓ ਇਹਨੂੰ, ਜਿਹੜਾ ਇਹ ਮਿੱਗ ਵਾਲਾ ਇਹਨੂੰ ਜਾਣੀ ਇਹਦੀਆਂ ਗੈਸ ਦੀਆਂ ਪਾਈਪਾਂ ਜਾਂ ਉਹ ਤਾਰਾਂ ਉਹ ਲਿਮਟਿਡ ਹੁੰਦੀਆਂ, ਇਹ ਖਿੱਚ ਕੇ।
ਲੰਬੀ। ਹਾਂ, ਹੁਣ ਜਿਵੇਂ ਮੰਨ ਲਾ ਵਿੱਚ ਜੁਆਇੰਟ ਹੈ ਡੱਬੇ 'ਚ, ਉਹ ਉਹ ਸਿਰੇ ਥਾਈ ਮੈਂ ਕਹਿੰਦਾ ਬੰਦੇ ਦੇ ਹੱਥ 'ਚ ਦਮ ਚਾਹੀਦਾ, ਸਿਰੇ ਥਾਈ ਸਿੰਗਲ 'ਚ ਚੱਲੂ ਕੰਮ ਹਨਾ, ਸਿੰਗਲ 'ਚ ਚੱਲੂਗਾ।
ਹਾਂ ਉਹ ਹਾਂਜੀ ਹਾਂ, ਉਹ ਵੀ ਸਿੰਗਲ, ਉਹ ਵੀ ਸਿੰਗਲ ਲਾਊਗਾ ਬੰਦਾ। ਜੀ ਜੀ
ਦੂਈ ਦੇ ਵਿੱਚ ਫਿਰ ਰਾੜ ਜਿੱਥੇ ਤੇ ਖਤਮ ਹੋ ਗਈ ਉੱਥੇ ਤੇ ਉਹਨੇ ਫਿਰ ਉਹ
ਹਾਂ, ਜਾਣੀ ਐਂ ਵੀ ਜਦੋਂ ਨਾ ਰਾੜ ਵਾਲੀ ਬਿਲਡਿੰਗ ਕਰਦੇ ਹੋ ਜੋੜ ਜਿਹਾ ਪੈ ਜਾਂਦਾ, ਉਹ ਵਧੀਆ ਨਹੀਂ ਲੱਗਦਾ ਹੈਗਾ।
ਉਹ ਵਧੀਆ ਨਹੀਂ ਲੱਗਦਾ।
ਹਾਂ, ਉਹ ਦਿਖੀ ਜਾਂਦਾ ਹਰ ਵਕਤ, ਇਹ ਜਾਣੀ ਸਿੰਗਲ ਰਹੂਗਾ।
ਹੂੰ, ਠੀਕ ਹੈ। ਅੱਛਾ, ਆਪਾਂ ਨੇ ਬਾਕੀ ਇਹ ਹੁਣ ਆਪਣੀ ਸੋਲਾਂ ਫੁੱਟੀ ਟਰਾਲੀ ਤੇ ਆਪਾਂ ਇੱਕ ਵਾਰ ਰੂਟਾਵੇਟਰ ਦਿਖਾ ਦਈਏ ਮਾੜਾ ਜਿਹਾ।
ਹਾਂਜੀ ਹਾਂ, ਰੂਟਾਵੇਟਰ ਉੱਧਰ ਸਟਾਕ ਪਿਆ ਸਾਹਮਣੇ।
ਆਜੋ ਆਪਾਂ। ਤੇ ਰੂਟਾਵੇਟਰ ਤੋਂ ਬਾਅਦ ਹਲਾਂ ਦਾ ਵੀ ਹੈ, ਤੇ ਬਾਕੀ ਆਪਾਂ ਮੇਲੇ ਤੇ ਵੀ ਮਿਲਾਂਗੇ ਹਨਾ, ਸਮਾਨ ਦਿਖਾਵਾਂਗੇ ਆਪਾਂ।
ਹਾਂਜੀ ਹਾਂ, ਕਿਸਾਨ ਮੇਲਾ ਰਾਜਪੁਰੇ,
ਜਿਹੜਾ ਕਿਸਾਨ ਮੇਲਾ ਰਾਜਪੁਰੇ ਹੋ ਰਿਹਾ ਜੀ ਦੋ ਤੇ ਤਿੰਨ ਸਤੰਬਰ ਨੂੰ, ਉੱਥੇ ਪਹੁੰਚੂਗਾ ਜੀ। ਆ ਤਾਂ ਆਪਣੇ ਵਾਲੀ ਹੀ ਟਿੱਲਰ ਨੇ, ਇਹਨਾਂ 'ਚ ਕੁਛ ਕੁ ਮੋਡੀਫਿਕੇਸ਼ਨਾਂ ਹੋਣੀਆਂ ਨੇ, ਕੁਛ ਕੁ ਮਤਲਬ ਕਿ ਹਾਂ ਇਹਦਾ ਆਹ ਬਣਾਉਣੇ ਆ, ਇਹਦੇ ਜੋ ਫੋਲਡਿੰਗ ਨੇ ਇਹ ਗ੍ਰਿਪ ਚੇਂਜ ਕਰਨੀ ਆ ਇਹਦੀ।
ਇਹਦੀ ਹਿੱਚ ਚੇਂਜ ਕਰਾਂਗੇ ਆਪਾਂ। ਹਾਂ
ਤੇ ਆਹ ਰੂਟਾਵੇਟਰਾਂ ਦਾ ਸਟਾਕ ਖੜਾ, ਰੂਟਾਵੇਟਰ ਅਲੱਗ-ਅਲੱਗ ਕਲਰ ਦੇ ਵਿੱਚ ਨੇ। ਬਾਕੀ ਆਹ ਕਲਰ ਬਹੁਤ ਪਿਆਰਾ ਹੈ ਜਿਹੜਾ ਆਹ ਕਲਰ ਹੈ।
ਹਾਂ, ਸੱਤ ਫੁੱਟਾ, ਅੱਠ ਫੁੱਟਾ, ਨੌ ਫੁੱਟਾ ਸਾਰੇ ਮਤਲਬ ਸਟਾਕ 'ਚ ਹੈਗੇ ਆ।
ਹੂੰ, ਇਹ ਸਾਰੇ ਸਟਾਕ ਦੇ ਵਿੱਚ ਆਪਣੇ ਕੋਲੇ ਹੈਗੇ ਆ।
ਹਾਂ,
ਤੇ ਇਹਨਾਂ ਤੋਂ ਇਲਾਵਾ ਇੱਧਰ ਗਾਇ ਡਰਾਮਾ ਜਿੰਨੇ ਆ, ਤੇ ਬਾਕੀ ਸੋਨੀ ਬਾਈ ਵੀ ਸਾਡੇ ਨਾਲ ਪਹੁੰਚੇ ਬਸ ਮਮਾ ਕੇ।
ਆਹ ਗੈਡਰਮਾਂ ਦਾ ਸਟਾਕ ਹੈ ਜੀ।
ਇੱਧਰ ਗਾਇ ਡਰਾਮਾ ਆ ਗਏ ਜੀ। ਆ ਆ ਫਰੰਟ ਓਗਰ ਆ ਕੇ ਕਮੈਨਾਂ ਦੇ।
ਹਾਂ, ਇਹ ਫਰੰਟ ਔਗਰ ਆ ਜੀ।
ਅੱਛਾ, ਇਹ ਫਰੰਟ ਓਗਰ ਆ ਗਏ, ਠੀਕ।
ਹਾਂ, ਇਹ ਆਪਦੇ ਕਟਰਾਂ ਵਾਸਤੇ ਬਣਾਏ ਆ, ਜਿਹੜੇ ਮੱਕੀ ਵਾਲੇ ਕਟਰ ਬਣਦੇ ਉਹਦੇ ਵਾਸਤੇ।
ਅੱਛਾ ਠੀਕ ਹੈ।
ਹਾਂ,
ਹੋਰ ਆਪਾਂ ਕੀ ਕੀ ਅਸੈਸਰੀ ਤਿਆਰ ਕਰਦੇ ਇਹਨਾਂ ਤੋਂ ਬਿਨਾਂ?
ਹੋਰ ਇਹ ਤੋਂ ਬਿਨਾਂ ਆਪਣੇ ਕੋਲ ਸਟਾਹ ਵਾਕਰ ਹੋ ਗਏ ਕੰਬਾਈਨ।
ਛੋਟੀ ਤੋਂ ਛੋਟੀ ਮਸ਼ੀਨ ਦੇ ਵੀ,
ਹਾਂ, ਜਿਹੜੀ ਮਰਜ਼ੀ ਮਸ਼ੀਨ ਦੇ ਲੈ ਲਓ।
ਵੀ ਚਾਹੇ ਵੱਡੀ ਕੰਬਾਈਨ, ਸੈਲਫ ਕੰਬਾਈਨ ਦੇ ਵੀ ਆਪਾਂ ਸਟਾਹ ਵਾਕਰ ਤੇ ਬਾਸਕਟਾਂ ਹੋ ਗਈਆਂ ਹਨਾ,
ਹਾਂ ਜੀ ਹਾਂ, ਹਾਂ ਜੀ, ਥ੍ਰੈਸ਼ਰ ਬਾਸਕਟ, ਗੈਡਰਮ, ਸਟਾਹ ਵਾਕਰ,
ਥ੍ਰੈਸ਼ਰ ਕਿਸੇ ਵੀ ਫਸਲ ਦਾ, ਮੂੰਗੀ, ਛੋਲੇ, ਜੋ ਮਰਜ਼ੀ, ਕਣਕ ਜੀਰੀ ਹੈ ਨਾ, ਜੋ ਮਰਜ਼ੀ ਵੱਢੀ ਚੱਲੋ।
ਉਹ ਜਿਹੜਾ ਮਰਜ਼ੀ, ਜਿਹੜੀ ਮਰਜ਼ੀ, ਜੋ ਮਰਜ਼ੀ, ਉਹ ਉਹਦੀ ਕੋਈ ਦਿੱਕਤ ਨਹੀਂ ਉੱਥੇ,
ਠੀਕ ਹੈ, ਛੋਟੀ ਕੰਬਾਈਨ ਤੋਂ ਲੈ ਕੇ ਬੜੀ ਕੰਬਾਈਨ ਤੱਕ ਹਨਾ।
ਬੜੀ ਕੰਬਾਈਨ ਤੱਕ।
ਤੇ ਬਾਕੀ ਬਈ ਹੁਣ ਆਪਣੇ ਲੋਕਲ ਏਰੀਆ ਦੇ ਵਿੱਚ।
ਅਤੇ ਇਹ ਤੋਂ ਬਿਨਾਂ ਇੱਕ ਆਪਾਂ ਬੇਲਰ ਬਣਾ ਰਹੇ ਹਾਂ, ਮਲਟੀ ਪਿਕਰ ਹੈਡਰ ਕਹਿੰਦੇ ਨੇ ਉਹਨੂੰ।
ਅੱਛਾ,
ਉਹ ਮਤਲਬ ਮੂੰਗਫਲੀ ਵਾਸਤੇ, ਚਨੇ ਵਾਸਤੇ, ਸਰ੍ਹੋਂ ਵਾਸਤੇ।
ਹੂੰ ਹੂੰ
ਉਹ ਖੇਤਾਂ 'ਚ ਨਾ ਲੇਬਰ ਦੀ ਲੋੜ ਨਹੀਂ ਪੈਂਦੀ ਉਹਦੇ ਨਾਲ।
ਅੱਛਾ, ਉਹਦੇ ਨਾਲ।
ਹਾਂ ਜੀ, ਉਹ ਆਪਣੇ ਆਪ ਚੱਕ ਕੇ ਫਸਲ ਅੰਦਰ ਸਿੱਟਦਾ ਅਤੇ ਇਹ ਕੰਮ ਕਰਦਾ, ਕੰਬਾਈਨ ਦੇ ਅੱਗੇ ਲੱਗ ਜਾਂਦਾ ਉਹ।
ਅੱਛਾ ਠੀਕ ਹੈ। ਮੇਲੇ 'ਚ ਆਪਾਂ ਕੀ ਕੁਛ ਲੈ ਕੇ ਜਾ ਰਹੇ ਹਾਂ ਇਸ ਵਾਰ?
ਮੇਲੇ 'ਤੇ ਆਪਾਂ ਰੂਟਾਵੇਟਰ ਹੈ, ਕਲਟੀਵੇਟਰ ਹੈ, ਥ੍ਰੈਸ਼ਰ ਬਾਸਕਟ ਆਪਣੇ ਸਟਾਹ ਵਾਕਰ ਹੋ ਗਿਆ ਅਤੇ ਪਿਕਰ ਹੈਡਰ ਲੈ ਕੇ ਜਾਵਾਂਗੇ ਜਿਹੜਾ ਹੁਣ ਤੁਹਾਨੂੰ ਦੱਸਿਆ ਮੈਂ।
ਹੂੰ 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 ਠੀਕ ਹੈ।
ਹਾਂ
ਚੱਲ ਰਹੀ ਹੋਣੀ ਤਿਆਰੀਆਂ ਪੂਰੀਆਂ ਜੋਰਾਂ ਨਾਲ।
ਹਾਂਜੀ ਹਾਂ, ਚੱਲ ਰਹੀ ਹੈ। ਬਾਕੀ ਆਪਾਂ ਸਾਹਨੇਵਾਲ ਵੀ ਕਰੀ ਹੈ ਬੁਕਿੰਗ, ਇੰਡੀਆ ਐਗਰੋ।
ਅੱਛਾ, ਸਾਹਨੇਵਾਲ ਵੀ ਆਪਣਾ।
ਹਾਂ ਜੀ, ਉਹ ਦਸੰਬਰ 'ਚ ਲੱਗਣੀ ਹੈ, ਉੱਥੇ ਵੀ ਲਾ ਰਹੇ ਹਾਂ ਆਪਾਂ।
ਓਕੇ ਓਕੇ, ਉਹ ਦਸੰਬਰ 'ਚ ਚੱਲਣਾ।
ਹਾਂ, ਇਹ ਮੱਕੀ ਵਾਲਾ ਕਟਰ ਆ ਗਿਆ ਜੀ।
ਇਹ ਇਹ ਕਟਰ ਕਾਹਦੇ ਵਾਲਾ ਹੋਇਆ? ਅੱਛਾ,
ਇਹ ਮਤਲਬ ਜਿਵੇਂ ਛਿੱਟੇ ਵਾਲੀ ਬਿਜਾਈ ਹੁੰਦੀ ਆ ਉਹਦੇ 'ਚ ਚੱਲਦਾ ਇਹ।
ਹੂੰ, ਉਹ ਜਗਾੜ ਦੇ ਕੀ ਆ ਉਹ?
ਉਹੀ ਹੈ ਬੇਲਰ, ਮੈਂ ਤੁਹਾਨੂੰ ਬਾਹਰ ਦਿਖਾਣਾ, ਬਾਹਰ ਪਿਆ ਇੱਕ।
ਅੱਛਾ, ਇਹ ਬੇਲਰ ਬਾਹਰ ਪਿਆ ਹੈ ਦੂਆ ਜਿਹੜਾ ਰੈਡੀ ਆ ਪੂਰਾ।
ਹਾਂ ਹਾਂ ਜੀ ਹਾਂ, ਉਹ ਦਿਖਾਣਾ ਮੈਂ ਤੁਹਾਨੂੰ।
ਠੀਕ ਹੈ।
ਇਹ ਜਾਣੀ ਸਰ੍ਹੋਂ ਵਾਸਤੇ, ਮੱਕੀ ਵਾਸਤੇ, ਜਾਣੀ ਜਿਹੜੇ ਹਾਈਟ ਦੀਆਂ ਫਸਲਾਂ ਹੁੰਦੀਆਂ, ਛਿੱਟੇ ਵਾਲੀ ਬਿਜਾਈ ਹੁੰਦੀ ਆ, ਉਹਦੇ ਵਾਸਤੇ ਇਹ ਚੱਲਦਾ।
ਹੂੰ ਹੂੰ ਇਹਦੀ ਚੌੜਾਈ ਇੰਨੀ ਕੁ ਰਹਿੰਦੀ ਹੈ ਕਿ ਬੜਾ ਵੀ ਸਾਈਜ਼ ਚ ਲੈ ਸਕਦਾ ਬੰਦਾ?
ਨਹੀਂ, ਇਹੀ ਰਹਿ ਇਹੀ ਰਹਿੰਦਾ ਹੈਗਾ।
ਅੱਛਾ, ਇਹੀ ਕੁਛ ਰਹਿਣਾ।
ਹਾਂ,
ਤੇ ਇੱਧਰ ਰੂਟਾਵੇਟਰ ਵਾਲੀ ਫੈਕਟਰੀ ਆ ਜਾਂਦੀ ਹੈ, ਹਨਾ
ਹਾਂਜੀ ਹਾਂ, ਕਲਟੀਵੇਟਰ ਤਿਆਰ ਹੋ ਰਹੇ ਨੇ ਉਹਦੇ ਵਾਸਤੇ, ਮੇਲੇ ਵਾਸਤੇ।
ਜੀ? ਅੱਛਾ, ਇੱਥੇ ਹੁਣ ਕਲਟੀਵੇਟਰ ਵੀ ਆਪਣੇ ਰੈਡੀ ਹੋ ਰਿਹਾ।
ਹਾਂ ਜੀ, ਕਲਟੀਵੇਟਰ ਆਉਂਦੇ।
ਸਟਾਕ ਸਾਰਾ ਦੇਖੋ ਜੀ, ਆਪਾਂ ਇੱਕ ਵਾਰ ਤੁਹਾਨੂੰ ਦਿਖਾ ਵੀ ਦਈਏ ਵੀਡੀਓ ਦੇ ਵਿੱਚ। ਤਕਰੀਬਨ ਆ ਰੂਟਾਵੇਟਰ ਇਹ ਸਾਰਾ ਤਿਆਰ ਹੋ ਰਿਹਾ ਇੱਥੇ, ਕੱਲੀ ਕੱਲੀ ਚੀਜ਼, ਚਾਹੇ ਆ ਜੱਫਿਆਂ ਤੋਂ ਲੈ ਕੇ ਆ ਸਾਰਾ, ਮਤਲਬ ਇੱਥੇ ਹੀ ਤਿਆਰ ਹੋਣਾ ਹੈ।
ਹਾਂ ਜੀ,
ਜੋ ਵੀ ਇਹਨਾਂ ਦੇ ਬੁਸ਼ ਲੱਗਣੇ ਆ। ਦਿਖਾ ਦੇ ਗੋਗੀ, ਮਰਾ ਦੇ ਨਹੀਂ ਇੱਕ ਵਾਰ।
ਆਪਾਂ ਇਕੱਲਾ ਗੇਅਰ ਬਾਹਰੋਂ ਆਉਂਦਾ ਜੀ, ਬਾਕੀ ਸਾਰੀ ਮੈਨੂਫੈਕਚਰਿੰਗ ਅੰਦਰ ਹੈ ਆਪਣੀ ਹਰੇਕ ਸਮਾਨ ਦੀ।
ਠੀਕ ਹੈ, ਹਰੇਕ ਸਮਾਨ ਦੇ।
ਹਾਂ, ਆਹ ਨੌ ਫੁੱਟਾ ਪਾਇਆ ਵਾ।
ਹੂੰ ਤੇ ਆ ਆ ਹੁਣ ਮੈਨੂੰ ਲੱਗਦਾ ਵੀ ਇਹ ਮੇਲੇ ਦੀ ਤਿਆਰੀ ਲਈ ਸਪੈਸ਼ਲ ਚੱਲ ਰਿਹਾ ਹੁਣ, ਹੈਨਾ?
ਹਾਂ, ਇਹ ਮੇਲੇ ਦੀ ਤਿਆਰੀ ਹੋ ਰਹੀ ਹੈ।
ਟਾਈਮ ਵੀ ਥੋੜਾ ਹੀ ਰਹਿ ਗਿਆ ਜੇ ਦੇਖਿਆ ਜਾਵੇ, ਦਿਨ ਮੈਂ ਕਹਿੰਦਾ ਵੀਹ ਵੀ ਨਹੀਂ ਰਹੇ, ਵੀਹ ਵੀ ਨਹੀਂ ਰਹੇ, ਵੀਹ ਤੋਂ ਘੱਟੇ ਰਹਿ ਗਏ।
ਹਾਂ ਜੀ ਹਾਂ, ਥੋੜ੍ਹਾ ਰਹਿ ਗਿਆ। ਹਾਂ ਜੀ, ਵੀਹ ਤੋਂ ਘੱਟੇ ਰਹਿ ਗਏ, ਸਤਾਰਾਂ ਅਠਾਰਾਂ ਕੁ ਦਿਨ ਰਹਿ ਗਏ।
ਹੂੰ ਸਹੀ ਗੱਲ ਆ। ਭੱਜ ਨੱਠ ਭੱਜ ਦੇ ਵਿੱਚ ਪਤਾ ਨਹੀਂ ਲੱਗਣਾ ਕਦ ਦਿਨ ਆ ਜਾਣੇ ਨੇੜੇ।
ਹਾਂ, ਸਹੀ ਗੱਲ ਹੈ।
ਤੇ ਬਾਕੀ ਸਮਾਨ ਹੈ ਜੋ ਬਹੁਤ ਤਰ੍ਹਾਂ ਦਾ ਜੀ ਇੱਥੇ ਤਿਆਰ ਹੁੰਦਾ, ਤੁਸੀਂ ਆਓ ਇੱਕ ਵਾਰ ਗੇੜਾ ਮਾਰੋ।
ਬਾਕੀ ਇੱਧਰ ਟਰੈਕਟਰ ਪਾਰਟ ਬਣਦੇ ਆ।
ਅੱਛਾ, ਇੱਧਰ ਹੁਣ ਆਹ ਟਰੈਕਟਰਾਂ ਦਾ ਆ ਰਿਹਾ ਕੁਛ।
ਹਾਂ ਜੀ ਹਾਂ, ਇਹ ਟਰੈਕਟਰ ਪਾਰਟ ਆ ਗਏ।
ਅੱਛਾ, ਇੱਧਰ ਟਰੈਕਟਰ ਪਾਰਟ ਆ ਗਏ।
ਆ ਨੀਚੇ ਵਾਲੀਆਂ ਸਟੇ ਬਾਰਾਂ ਆ ਗਈਆਂ ਹੈ ਜੀ।
ਇਹ ਇਹ ਕੀ ਚੀਜ਼ਾਂ ਨੇ ਇਹ ਇਹ
ਇਹ ਸਟੇ ਬਾਰਾਂ ਨੇ ਟਰੈਕਟਰ ਦੇ ਥੱਲੇ ਲੱਗਦੇ ਨੇ, ਹਿੱਸੇ ਦੇ ਥੱਲੇ।
ਅੱਛਾ ਜੀ, ਠੀਕ ਹੈ, ਉਹ ਸਮਝ ਗਿਆ ਮੈਂ, ਥੱਲੇ ਜਿਹੜੀਆਂ ਲਿੰਕਾਂ ਆਲੇ ਦੁਆਲੇ ਵਾਲੀਆਂ ਦਾ।
ਹਾਂ ਹਾਂ ਜੀ।
ਠੀਕ ਹੈ, ਠੀਕ ਹੈ।
ਬਾਕੀ ਇਹ ਪੈਪ ਆ ਗਏ, ਛਤਰੀ ਵਾਲੇ ਪੈਪ ਆ ਗਏ।
ਛਤਰੀ ਦੇ ਪੈਪ ਆ ਗਏ।
ਆ ਗੱਡੀ ਲੋਡ ਹੋਈ ਵੇ, ਦਿਖਾਣਾ ਤੁਹਾਨੂੰ।
ਹੂੰ
ਇਹ ਕਰਤਾਰ ਦਾ ਜੀ, ਕਰਤਾਰ ਟਰੈਕਟਰ ਨੂੰ ਜਾਂਦਾ ਸਾਰਾ।
ਅੱਛਾ, ਇਹ ਕਰਤਾਰ ਟਰੈਕਟਰ ਦਾ ਸਾਰਾ ਸਮਾਨ ਜਣੀ ਆਪਣੇ ਕੋਲੇ ਇੱਥੋਂ ਹੀ ਜਾਂਦਾ ਹੈ ਨਾ।
ਹਾਂ ਜੀ,
ਤੇ ਆਹ ਉਹਦੀ ਹੁੱਡ ਆ ਗਈ।
ਇਹ ਉੱਪਰਲਾ ਪੈਪ ਆ ਗਿਆ।
ਇਹ ਇਹ ਇਹਦਾ ਬਈ ਹੁੱਡ ਦਾ ਫਰਕ ਹੁੰਦਾ ਜਿਹੜੀ ਆਮ ਆਪਾਂ ਦੂਜੇ ਲੋਟ ਸਰਹੰਦ ਅਸੀਂ ਲੋਕਲ ਤਿਆਰ।
ਇਹ ਨਾ ਆਪਣੇ ਉਰੇ ਤਾਂ ਜਣੀ ਸ਼ੋਅ ਵਾਸਤੇ ਵਰਤਦੇ ਆ, ਪਰ ਇਹ ਹੈਗਾ ਆ ਸੇਫਟੀ ਵਾਸਤੇ।
ਹਾਂ, ਜਿਹੜੀ ਇਹ ਹੁਣ ਇਹ ਪੂਰੀ ਸੇਫਟੀ ਵਾਲੀ ਹੈ।
ਇਹ ਸੇਫਟੀ ਵਾਲਾ ਕੰਮ ਹੈ ਜੀ, ਪੂਰਾ ਹੈਵੀ ਪੈਪ ਹੈ ਜੀ।
ਅੱਛਾ, ਪਾਈਪ ਪੂਰਾ ਹੈਵੀ ਹੈ, ਮੋਟਾ। ਇਹਨੂੰ ਕਿੰਨੇ ਗੇਜ ਦਾ ਕਹਿ ਸਕਦੇ ਹਾਂ ਆਪਾਂ?
ਇਹ ਪੰਜ ਐਮ ਐਮ ਥਿਕਨੈਸ 'ਚ ਹੈ ਜੀ।
ਅੱਛਾ, ਪੰਜ ਐਮ ਐਮ। ਜਿਵੇਂ ਆਹ ਪੱਤੀ ਹੈ, ਆਹ ਪੱਤੀ ਨਾਲ ਤੇ ਕਿੰਨਾ ਕੁ ਘੱਟ ਹੋਊਗਾ ਇਹਦਾ?
ਹਾਂ,
ਇਹਦਾ ਅੱਧੋ ਅੱਧ ਕਿ ਇਹ ਤੋਂ ਪਾਉਣਾ ਹੋਊਗਾ?
ਇਹ ਪੱਤੀ ਹੈਗੀ ਹੈ ਦਸ ਐਮ ਐਮ ਦੀ ਜੀ, ਇਹਦਾ ਅੱਧਾ ਲਾ ਲਓ।
ਅੱਛਾ, ਇਹਦਾ ਅੱਧ।
ਹਾਂ
ਠੀਕ ਹੈ, ਇਹ ਜਣੀ ਮਤਲਬ ਬੰਦੇ ਦੀ ਸੇਫਟੀ ਕਰੂਗਾ ਜੇ ਟਰੈਕਟਰ ਇੱਧਰ ਉੱਧਰ ਕਰੂਗਾ।
ਹਾਂ ਜੀ ਹਾਂ।
ਠੀਕ। ਸੋ ਲਓ ਜੀ, ਬਾਕੀ ਤੁਹਾਨੂੰ ਟਰਾਲੀਆਂ ਦਿਖਾਤੀਆਂ ਅੱਜ। ਸੋ ਐਮ ਜੀ ਗਰੁੱਪ ਸਹੌਲੀ ਪਹੁੰਚੇ ਮੈਂ ਜੀ, ਤੇ ਆਹ ਲੋਕੇਸ਼ਨ ਹੈ ਜੀ ਮੇਨ, ਆਹ ਜਿਹੜਾ ਸੌਰੀ ਭਾਦਸੋਂ ਤੋਂ ਨਾਭੇ ਵਾਲਾ ਰੋਡ ਹੈ, ਆ ਪੇਦਨੀ ਨੂੰ ਰਸਤਾ ਮੁੜਦਾ ਜੀ, ਤੇ ਆਹ ਲੋਗੋ ਆਉਂਦਾ ਸੜਕ ਦੇ ਉੱਤੋਂ, ਆਹ ਲੋਗੋ ਆਉਂਦਾ। ਸੋ ਕੋਈ ਵੀ ਜਾਣਕਾਰੀ ਹੈ ਤੁਹਾਨੂੰ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਉੱਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਸੋ ਬਹੁਤ ਬਹੁਤ ਸ਼ੁਕਰੀਆ ਜੀ, ਮਿਲਦੇ ਹਾਂ ਜੀ ਅਗਲੇ ਬਲੌਗ ਦੇ ਨਾਲ।